ਸੰਗਤ ਜੀ ਸਾਡੀ ਅੱਜ ਦੀ ਚਰਚਾ ਦਾ ਵਿਸ਼ਾ ਉਹਨਾਂ ਸੰਗਤਾਂ ਲਈ ਹੈ ਜੋ ਰੋਜ਼ਾਨਾ ਗੁਰੂ ਦਾ ਨਾਮ ਜਪਦੇ ਨੇ ਗੁਰੂ ਦੀ ਗੁਰਬਾਣੀ ਪੜ੍ਹਦੇ ਨੇ ਜਾਂ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ ਅਤੇ ਨਾਲ ਹੀ ਸੰਗਤ ਜੀ ਉਹ ਲੋਕ ਵੀ ਜੋ ਰੋਜ਼ਾਨਾ ਅਮ੍ਰਿਤ ਵੇਲੇ ਉੱਠਦੇ ਤੇ ਮੂਲ ਮੰਤਰ ਜਿਹਦਾ ਜਾਪ ਕਰਦੇ ਨੇ ਸੋ ਸੰਗਤ ਜੀ ਸਭ ਨੂੰ ਮੂਲ ਮੰਤਰ ਜੀ ਦਾ ਜਾਪ ਤੇ ਨਾਲ ਨਾਲ ਇਸ ਪੰਕਤੀ ਦਾ ਵੀ ਜਾਪ ਕਰਨਾ ਚਾਹੀਦਾ ਹੈ ਸੰਗਤ ਜੀ ਸਾਡੇ ਮਹਾਪੁਰਸ਼ਾਂ ਨੇ ਸਾਨੂੰ ਇਹੀ ਪੰਕਤੀਆਂ ਸੁਣਾ ਕੇ ਸਾਡੇ ਜੀਵਨ ਨੂੰ ਸਰਲ ਕਰੰਦੇ ਆਸਾਨ ਤਰੀਕੇ ਦੱਸੇ ਨੇ ਅਸੀਂ ਸਾਰੀਆਂ ਖੁਸ਼ੀਆਂ ਗ੍ਰਹਿਣ ਕਰ ਸਕਦੇ ਹਾਂ ਸੰਗਤ ਜੀ ਇਹੀ ਸ਼ਬਦ ਉਹਨਾਂ ਲੋਕ ਲਈ ਹੈ ਜੋ ਮੂਲ ਮੰਤਰ ਜੀ ਦਾ ਜਾਪ ਕਰਦੇ ਹਨ ਜਾਂ ਸੰਗਤ ਜੀ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ ਸੋ ਸੰਗਤ ਜੀ ਜੇਕਰ ਉਹ ਇਸ ਪੰਕਤੀ ਨਾਲ ਸ਼ੁਰੂ ਕਰਦੇ ਹਨ ਤਾਂ ਸੰਗਤ ਜੀ ਅਕਾਲ ਪੁਰਖ ਸੱਚੇ ਗੁਰੂ ਉਹਨਾਂ ਉਤੇ ਬੇਅੰਤ ਬਖਸ਼ਿਸ਼ਾਂ ਦੀ ਵਰਖਾ ਕਰਨਗੇ ਸੰਗਤ ਜੀ ਇਹ ਕਿਹੜਾ ਸ਼ਬਦ ਹੈ ਇਹ ਕਿਹੜੀ ਪੰਕਤੀ ਹੈ ਅਤੇ ਅਸੀਂ ਇਸ ਪੰਕਤੀ ਦਾ ਆ ਜਾਪ ਕਦੋਂ ਕਰ ਸਕਦੇ ਹਾਂ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਸਭ ਬਾਰੇ ਗੱਲਾਂ ਕਰਾਂਗੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਸੰਗਤ ਜੀ ਇਦਾਂ ਦੀਆਂ ਹੋਰ ਵੀਡੀਓਸ ਦੇਖਣ ਲਈ ਸਾਡੇ ਚੈਨਲ ਨਾਮ ਜਪਰੇ ਨੂੰ ਸਬਸਕ੍ਰਾਈਬ ਕਰੋ ਤੇ نیچے ਦਿੱਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਅਪਾਰ ਖੁਸ਼ੀਆਂ ਨੂੰ ਗ੍ਰਹਿਣ ਕਰੋ ਤੇ ਸੰਗਤ ਜੀ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿਦਾਂ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਖੁਸ਼ੀਆਂ ਨੂੰ ਇਸ ਪੰਕਤੀ ਦੇ ਰਾਹੀਂ ਪ੍ਰਵਾਨ ਕਰ ਸਕਦੇ ਹਾਂ ਇੱਕ ਵਾਰ ਦੀ ਗੱਲ ਹੈ ਪਾਪਾ ਨੰਦ ਸਿੰਘ ਜੀ ਇੱਕ ਪਿੰਡ ਦੇ ਵਿੱਚ ਦੀਵਾਨ ਸਜਾਦੇ ਸੀ ਸੰਗਤਾ ਭਰਪੂਰ ਆਨੰਦ ਉਠਾਰਨੀ ਸੀ ਉਹਨਾਂ ਦੇ ਸ਼ਬਦ ਕੀਰਤਨ ਦਾ ਏਸੀ ਵਿੱਚ ਇੱਕ ਆਮ ਜਿਹਾ ਵਿਅਕਤੀ ਦੀਵਾਨ ਵਿੱਚ ਆਉਂਦਾ ਤੇ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਨਮਸਕਾਰ ਕਰਕੇ ਉੱਥੇ ਬੈਠ ਜਾਂਦਾ ਤੇ ਉੱਚੀ ਉੱਚੀ ਪੁੱब्बा ਮਾਰ ਕੇ ਰੋਣ ਲੱਗ ਜਾਂਦਾ ਹੈ ਤੇ ਉਹ ਪੁੱब्बा ਦੀ ਆਵਾਜ਼ ਜਦੋਂ ਬਾਬਾ ਨਾਨਕ ਸਿੰਘ ਜੀ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਫਿਰ ਬਾਬਾ ਜੀ ਪੁੱਛਦੇ ਨੇ ਕਿ ਭਾਈ ਤੂੰ ਕਿੱਥੋਂ ਆਇਆ ਹੈ ਤੂੰ ਕੌਣ ਹੈ ਫਿਰ ਸੰਗਤ ਦੇ ਵਿੱਚੋਂ ਉਹ ਵਿਅਕਤੀ ਹੋਰ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਉਹ ਦੱਸਦਾ ਹੈ ਕਿ ਉਹ ਨਾਲ ਦੇ ਪਿੰਡੋਂ ਆਇਆ ਹੈ ਤੇ ਫਿਰ ਬਾਬਾ ਜੀ ਪੁੱਛਦੇ ਨੇ ਭਾਈ ਤੂੰ ਕਿਉਂ ਰੋ ਰਿਹਾ ਹੈ ਤੇ ਉਹ ਦੱਸਦਾ ਹੈ ਕਿ ਬਾਬਾ ਜੀ ਮੈਂ ਨਾਲ ਦੇ ਪਿੰਡੋਂ ਆਇਆ ਤੇ ਬਾਬਾ ਜੀ ਪੁੱਛਦੇ ਆ ਕਿ ਤੂੰ ਕਿਉਂ ਰੋ ਰਿਹਾ ਹੈਂ ਭਾਈ ਤੇ ਉਹ ਹੱਥ ਜੋੜ ਕੇ ਬਾਬਾ ਜੀ ਨੂੰ ਖੜਾ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਬਾਬਾ ਜੀ ਮੈਂ ਬਹੁਤ ਗਰੀਬ ਆਂ ਮੇਰੇ ਪਰਿਵਾਰ ਵਿੱਚ ਤਾਂ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ ਤੇ ਬਾਬਾ ਜੀ ਅੱਜ ਮੇਰੀ ਧੀ ਦਾ ਵਿਆਹ ਹੈ ਵਿਆਹ ਤਾਂ ਦਾ ਜਲੂਸ ਨਿਕਲ ਰਿਹਾ ਵਾ ਅਸੀਂ ਸੋਚਿਆ ਸੀ ਕਿ ਵਿਆਹ ਦੇ ਵਿੱਚ ਪੰਜ ਲੋਕ ਆਉਣਗੇ ਪਰ ਲਾਰੇ ਦੀ ਸਾਈਡ ਤੋਂ 100 ਤੋਂ ਵੱਧ ਬੰਦਾ ਆ ਗਿਆ ਤੇ ਫਿਰ ਹੁਣ ਮੈਂ ਕੀ ਕਰਾਂ ਤੇ ਇਹ ਬੋਲ ਕੇ ਉਹ ਸੰਗਤ ਵਿੱਚ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ ਮੈਂ ਬੜੀ ਮੁਸ਼ਕਿਲ ਚਾ ਬਾਬਾ ਜੀ ਪੰਜ ਲੋਕਾਂ ਦੇ ਭੋਜਨ ਅਤੇ ਪਾਣੀ ਦਾ ਪ੍ਰਬੰਧ ਕੀਤਾ ਸੀ ਹੁਣ ਤੁਸੀਂ ਹੀ ਦੱਸੋ ਬਾਬਾ ਜੀ ਮੈਂ ਕੀ ਕਰਾਂ ਕੀ ਕਰਾਂ ਬਾਬਾ ਜੀ ਮੇਰੇ ਕੋ ਤਾਂ ਹੁਣ ਮੈਂ ਬਹੁਤ ਮੁਸ਼ਕਿਲ ਚਾ ਤੇ ਫਿਰ ਇਹ ਕਹਿ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਬਾਬਾ ਨਨ ਸਿੰਘ ਜੀ ਦੇ ਅੱਗੇ ਸਨਮੁਖ ਹੋ ਕੇ ਉਹ ਭੀਖ ਮੰਗਦਾ ਹੈ ਕਿ ਬਾਬਾ ਜੀ ਮੈਂ ਤੁਹਾਡੀ ਸ਼ਰਨ ਚਾਹਾਂ ਤੁਹਾਨੂੰ ਪਤਾ ਮੈਂ ਬਹੁਤ ਗਰੀਬ ਹਾਂ ਬੇਨਤੀ ਹੈ ਕਿ ਇਸ ਗਰੀਬ ਉਤੇ ਮਿਹਰਬਾਨੀ ਕਰੋ ਇਹ ਗੱਲ ਸੁਣ ਕੇ ਬਾਬਾ ਨਨ ਸਿੰਘ ਜੀ ਸੰਗਤ ਵਿੱਚ ਬੋਲਣ ਲੱਗੇ ਕਿਹਾ ਕਿ ਸਭ ਤੋਂ ਪਹਿਲਾਂ ਤੁਸੀਂ ਰੋਣਾ ਬੰਦ ਕਰੋ ਇਸ ਨਾਲ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰਨਾਨਕ ਪਾਸ਼ੀ ਦਾ ਆਸਰਾ ਜ਼ਰੂਰ ਲੈਣਾ ਚਾਹੀਦਾ ਹੈ ਇਹ ਗੱਲ ਸੁਣਾ ਕੇ ਬਾਬਾ ਨਾਨਕ ਸਿੰਘ ਜੀ ਉਸ ਵਿਅਕਤੀ ਨੂੰ ਮੁਸ਼ਕਿਲ ਚੁਗੱਡਲ ਨੇ ਸਤਿਗੁਰ ਅਗੇ ਅਰਦਾਸ ਕਰਦੇ ਹਨ ਤੇ ਹੱਥ ਜੋੜ ਕੇ ਬਾਬਾ ਨਾਨਕ ਸਿੰਘ ਜੀ ਸਾਹਮਣੇ ਖੜੇ ਹੋ ਜਾਂਦੇ ਹਨ ਤੇ ਆਪਣੀ ਗੱਲ ਦੇ ਵਿੱਚੋਂ ਇੱਕ ਪੱਲਾ ਗੱਡ ਕੇ ਆਪਣੇ ਮੱਥੇ ਤੇ ਲਾ ਕੇ ਗੁਨਾਰਤ ਪਾਸ਼ਾ ਜੀ ਅਗੇ ਅਰਦਾਸ ਕਰਕੇ ਉਸ ਬੰਦੇ ਨੂੰ ਦੇ ਦਿੰਦੇ ਹਨ ਫਿਰ ਉਸ ਨੂੰ ਕਹਿੰਦੇ ਹਨ ਕਿ ਜਦੋਂ ਤੂੰ ਜਾਏਂਗਾ ਜਿਸ ਪਰਾਤ ਦੇ ਵਿੱਚ ਭੋਜਨ ਬਣ ਰਿਹਾ ਹੈ ਉਦੇ ਉੱਤੇ ਕੱਪੜਾ ਰੱਖ ਕੇ ਗੁਰਨਾਨਕ ਪਾਸ਼ਾ ਜੀ ਦੇ ਅੱਗੇ ਅਰਦਾਸ ਕਰਨੀ ਹੈ ਕਿ ਤੁਸੀਂ ਹੀ ਵਰਤੌਣਾ ਹੈ ਤੇ ਤੁਸੀਂ ਹੀ ਬਖਸ਼ਾਉਣਾ ਹੈ ਤੇ ਇਹ ਕਹਿ ਕੇ ਤੂੰ ਭੋਜਨ ਸ਼ਕੋਣ ਲੱਗ ਜੀ ਤੇ ਤੇਰਾ ਕੋਈ ਵੀ ਕੰਮ ਨਹੀਂ ਰੁਕੂਗਾ ਇਸ ਕੱਪੜਾ ਮੱਥੇ 'ਤੇ ਲਾ ਕੇ RAMDIT ਉਸ ਨੂੰ ਆਪਣੇ ਪਿੰਡ ਲੈ ਜਾਂਦਾ ਹੈ ਤੇ ਉੱਥੇ ਜਾ ਕੇ ਜਿਸ ਪਦਾਰਥ ਦੇ ਵਿੱਚ ਭੋਜਨ ਪਿਆ ਹੁੰਦਾ ਹੈ ਉਸ ਦੇ ਉੱਤੇ ਰੱਖ ਕੇ ਵਰਤੌਣਾ ਸ਼ੁਰੂ ਕਰ ਦਿੱੁੰਦੇ ਹਨ ਤੇ ਦੇਖੋ ਬਾਬਾ ਆਨੰਦ ਸਿੰਘ ਜੀ ਦੀ ਕਹੀ ਗੱਲ ਗੁਰਨਾਨਕ ਪਾਸ਼ਾ ਹੀ ਨੇ ਉਸ ਦੇ ਉੱਤੇ ਬਹੁਤ ਮਿਹਰ ਕੀਤੀ ਤੇ ਜਿਵੇਂ ਜਿਵੇਂ ਭੋਜਨ ਵਰਤਾਇਆ ਗਿਆ ਭੋਜਨ ਮੁੱਕਿਆ ਹੀ ਨਹੀਂ ਭੋਜਨ बार-बार ਉਸ ਪਦਾਰਥ ਦੇ ਵਿੱਚ ਉਸੇ ਥੋੜੇ ਜਿਹੇ ਭੋਜਨ ਨੂੰ ਇੰਨਾ ਬਰਕਤਾਂ ਵਿੱਚ ਪਾਇਆ ਜਾਂਦਾ ਹੈ ਕਿ 100 ਬੰਦੇ ਬਰਾਤ ਦੇ 50 ਬੰਦੇ ਘਰੀਲੂ ਉਸ ਨੂੰ ਨਾੰਦ ਨਾ ਛੱਕਦੇ ਨੇ ਤੇ ਇਹੀ ਅਸੀਂ ਕਹਿਣਾ ਚਾਹੁੰਦੇ ਸੀ ਇਸ ਕਹਾਣੀ ਦੇ ਜ਼ਰੀਏ ਕਿ ਜਦੋਂ ਵੀ ਤੁਸੀਂ ਨਾਮ ਜਪਣਾ ਹੈ ਜਾਂ ਰੱਬ ਦਾ ਨਾਮ ਲੈਣਾ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਅੰਗ ਸੰਗ ਸਹਾਈ ਮੰਨ ਕੇ ਆਪਣੇ ਸਾਰੇ ਕਾਰਜ ਰਾਸ ਕਰਨੇ ਜੇਕਰ ਤੁਸੀਂ ਸੱਚੇ ਦਿਲ ਨਾਲ ਗੁਰੂ ਪਾਤਸ਼ਾਹ ਜੀ ਅਰਦਾਸ ਕਰੋਗੇ ਤੇ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ ਮਹਾਪੁਰਸ਼ ਕਹਿੰਦੇ ਹਨ ਕਿ ਮਹਾਰਾਜੀ ਜੀ ਰਜੇ ਆਸਰਾ ਲੈਣੇ ਹੈ ਤੇ ਤੁਹਾਨੂੰ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਤਾਕਤ ਮਿਲਦੀ ਹੈ। ਪਾਠ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਸਤਿਗੁਰੂ ਅਗੇ ਅਰਦਾਸ ਕਰੋ ਕਿ ਗੁਰੂ ਜੀ ਤੁਸੀਂ ਸਾਨੂੰ ਇਸ ਜੋਗੇ ਬਣਾਇ ਸਾਨੂੰ ਪੜਨ ਦੀ ਸਾਨੂੰ ਉਚਾਰਨ ਦੀ ਸਮਰੱਥਾ ਬਖਸ਼ਣੀ ਹੈ। ਤੇ ਜੇ ਤੁਹਾਡਾ ਬਹੁਤ ਵੱਡਾ ਕੋਈ ਕੰਮ ਰੁਕਿਆ ਹੈ ਤੁਸੀਂ 108 ਵਾਰ ਜਪਜੀ ਸਾਹਿਬ ਦਾ ਪਾਠ ਦਾ ਜਾਪ ਕਰਨਾ ਹੈ। ਇਸ ਤੋਂ ਬਾਅਦ ਤੁਹਾਡੀ ਬੰਦ ਹੋਈਆਂ ਦੁਕਾਨਾਂ ਵੀ ਖੁੱਲ ਜਾਣਗੀਆਂ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਕਦੀ ਵੀ ਕੋਈ ਰੁਕਾਵਟ ਨਹੀਂ ਪਵੇਗੀ ਫਿਰ ਜਦੋਂ ਵੀ ਰੱਖਣਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਗੁਰਦਾਨਗ ਪਾਸ਼ੀ ਦਾ ਆਸਰਾ ਲੈ ਕੇ ਹੀ ਕੁਝ ਰੱਖਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਗੱਲ ਕਰਾਂਗੇ ਸਿੱਖ ਰਹਿਤ ਮਰਿਆਦਾ ਸਿੱਖਾਂ ਦੀ ਆਮ ਰਹਿਣੀ ਕਿਰਤ ਵਿਰਤ ਗੁਰਮਤ ਅਨਸਾਰ ਹੋਵੇ ਗੁਰਮਤ ਮਤਲਬ ਇਹ ਕਾਲ ਪੁਰਤੋਂ ਅਲਾਵਾ ਕਿਸੇ ਵੀ ਦੇਵੀ ਦੇਵਤੇ ਦੀ ਆਪਾਂ ਉਪਾਸਨਾ ਨਹੀਂ ਕਰਨੀ ਆਪਣੀ ਮੁਕਤੀ ਦਾ ਦਾਤ ਤੇ ਇਸ਼ਟ ਕੇਵਲ 10 ਗੁਰੂ ਸਹਿਬਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰੂ ਸਹਿਬਾਨਾਂ ਦੀ ਬਾਣੀ ਹੈ 10 ਗੁਰੂ ਸਹਿਬਾਨ ਇਕੋ ਜੋਤ ਦਾ ਪ੍ਰਕਾਸ਼ ਰੂਪ ਕਰਕੇ ਮੰਨਣਾ ਜਾਤ ਪਾਤ ਛੂਤ ਜੰਤਰ ਮੰਤਰ ਤੰਤਰ ਸਗਨ ਤਿਤ ਮਹੂਰਤ ਗ੍ਰਹਿ ਰਸ਼ ਸ਼ਰਾਤ ਪਿੱਤਰ ਖੇ ਪਿੰਡ ਪੱਤਲ ਦੀਵੇ ਕਿਰਿਆ ਕਰਮ ਇਹਨਾਂ ਤੋਂ ਆਪਾਂ ਦੂਰ ਰਹਿਣਾ ਹੈ ਹੋਮੇ ਤਰਪਨ ਸਿਕ ਸੂਤ ਇਕਦਸ਼ ਪੂਰਨਮਾਸ਼ੀ ਆਤੇ ਵਰਤ तिलक जनेऊ तुलसी माला माठ मड़ी मूर्ति पूजा आदि परम रूप कर्मों ते नीचे नहीं करना गुरु स्थान तो छूट किसे अन्य धर्म दे तीर्थ यतम नो अपना स्थान नहीं मानना पीर ब्राह्मण पुछण सुखण वेद शास्त्र कुरान आद ऊपर नीचे नहीं करना हां आम वाक भी रही ਅਨੁਮਤ ਦੇ ਗ੍ਰੰਥਾਂ ਦਾ ਪੜਨਾ ਯੋਗ ਹੈ ਗੁਰੂ ਨੇ ਸਾਨੂੰ ਕਿਸੇ ਵੀ ਧਰਮ ਦਾ ਨਿਰਾਦਰ ਕਰਨ ਲਈ ਨਹੀਂ ਕਿਹਾ ਗੁਰੂਆਂ ਨੇ ਸਾਰੇ ਧਰਮਾਂ ਨੂੰ ਇੱਕ ਬਰਾਬਰ ਕਿਹਾ ਹੈ ਬਸ ਮੂਰਤੀ ਪੂਜਾ ਤੇ ਮੜੀਆਂ ਦਾ ਖੰਡਨ ਕੀਤਾ ਹੈ ਖਾਲਸਾ ਸਾਰੇ ਮੱਤਾਂ ਤੋਂ ਨਿਆਰਾ ਰਹੇ ਪਰ ਕਿਸੇ ਅੰਤਰਮੀ ਦੇ ਦਿਲ ਨਾ ਦੁਖਾਵੇ ਹਰ ਇੱਕ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਅੱਗੇ ਅਰਦਾਸ ਕਰੇ ਸਬਦਾ ਸਰਬਤ ਪੜਾ ਮੰਗੇ ਸਿੱਖ ਲਈ ਗੁਰਮੁਖੀ ਵਿਦਿਆਪਨ ਦੀ ਜ਼ਰੂਰੀ ਹੈ ਔਰ ਵਿਦਿਆ ਹੋਰ ਵਿੱਤਿਆ ਵੀ ਬਹੁਤ ਜ਼ਰੂਰੀ ਹੈ ਸਿੱਖ ਸਿੰਘਾਂ ਦੇ ਵਿੱਚ ਹਰ ਕਿਸਮ ਦੀ ਵਿੱਤਿਆ ਪ੍ਰਾਪਤੀ ਹੋਣੀ ਚਾਹੀਦੀ ਹੈ ਹਰ ਸੰਤਨ ਨੂੰ ਗੁਰਮੁਖੀ ਦੀ ਵਿਦਿਆ ਦੇਵੋਣੀ ਸਿੱਖ ਦਾ ਫਰਜ਼ ਹੈ ਇਸ ਲੜਕੇ ਕੇ ਜੋ ਹੋਏ ਸੋ ਉਹਨਾਂ ਦਾ ਬੁਰਾ ਨਾਮ ਮੰਗੇ ਕੇਸ ਉਹੀ ਰੱਖੇ ਨਾਮ ਸਿੰਘ ਰੱਖੇ ਸਿੱਖ ਆਪਣੇ ਲੜਕੇ ਲੜਕੀਆਂ ਤੇ ਕੇਸ ਸਾਬਿਤ ਰੱਖੇ ਸਿੱਖ ਪੰਗ ਅਫੀਮ ਸ਼ਰਾਬ ਤੰਬਾਕੂ ਆਦੀ ਨਸ਼ੇ ਨਾ ਵਰਤੇ ਸਿਰਫ ਨਾਮ ਦਾ ਨਸ਼ਾ ਸਿਰਫ ਉਹਦੀ ਬੰਦਗੀ ਗੁਰਬਾਣੀ ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਉਸ ਅਕਾਲ ਪੁਰਖ ਨੂੰ ਜੋੜਨ ਵਾਲੇ ਸਾਡੇ ਗੁਰੂ ਗੁਰਗ੍ਰੰਥ ਸਾਹਿਬ ਜੀ ਦਾ ਆਦਰ ਕਰਨਾ ਸਿੱਖ ਮਰਦ अथवा ਇਸਤਰੀਆਂ ਨੂੰ ਨੱਕ ਕੰਨ ਛੇਦਣੇ ਮਨਾ ਨੇ ਗੁਰੂ ਕੇ ਸਿੱਖ ਸਿਰਫ ਕਿਰਤ ਦੀ ਕਮਾਈ ਨਾਲ ਹੀ ਆਪਣਾ ਜੀਵਨ ਬਤੀਤ ਕਰਨਗੇ ਹਮੇਸ਼ਾ ਆਪਣੀ ਕਿਰਤ ਦੀ ਕਮਾਈ ਚੋਂ ਦਸਵੰਦ ਗਰੀਬ ਦੀ ਗੋਲਕ ਚ ਪਾਉਣਗੇ ਗਰੀਬ ਦੀ ਗੋਲਕ ਮਤਲਬ ਕਿ ਗੁਰੂ ਦੀ ਗੋਲਕ ਚੋਰੀ ਯਾਰੀ ਨਾ ਕਰਨਗੇ ਜੂਆ ਨਾ ਖੇਡਣਗੇ ਗੁਰੂ ਦੇ ਸਿੱਖ ਜਨਮ ਤੋਂ ਲੈ ਕੇ ਮਰਨ ਤੱਕ ਗੁਰੂ ਮਰਿਆਦਾ ਚ ਰਹਿਣਗੇ ਗੁਰੂ ਕੇ ਸਿੱਖ ਉਹ ਸਿੱਖ ਜੋ ਆਪਣਾ ਜੀਵਨ ਸਾਤਾ ਤੇ ਪਿਆਰ ਵੰਡਾਣਾ ਰੱਖਣਗੇ ਸਿੱਖ स्त्रੀਆਂ ਲਈ ਪਰਦਾ ਜਾਂ ਕੁੰਡ ਕਰਨਾ ਉਚਿਤ ਨਹੀਂ ਸਿੱਖਾਂ ਲਈ ਕਿ ਸ਼ਹਿਰੇ ਤੇ ਦਸਤਾਰ ਤੋਂ ਸ਼ੋਣ ਪੁਸ਼ਾਕ ਸਵੰਧੀ ਬਾਕੀ ਕੋਈ ਪਾਬੰਦੀ ਨਹੀਂ ਸਿੱਖ ਇਸਤਰੀ ਦਸਤਾਰ ਸਜਾਏ ਜਾਂ ਨਾ ਸਜਾਏ ਦੋਵੇਂ ਠੀਕ ਨੇ ਬਸ ਸਿਰ ਢੱਕ ਕੇ ਰੱਖਣਾ ਇਹ ਨੇ ਸਾਡੇ ਗੁਰੂ ਸਾਹਿਬਾਨ ਦੀਆਂ ਦਿੱਤੀਆਂ ਕੁਝ ਰਹਿਤ ਸਿੱਖ ਰਹਿਤ ਮਰਿਆਦਾ ਜੀਣਾ ਨੂੰ ਆਪਾਂ ਨੂੰ ਮੰਨ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ ਬਾਕੀ ਸਾਧ ਸੰਗਤ ਜੀ ਆਪਾਂ ਅਗਲੀ ਵੀਡੀਓ ਵਿੱਚ ਮਿਲਾਂਗੇ ਹੋਰ ਵੱਧ ਤੋਂ ਵੱਧ ਆਪਣੇ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਹੋਰ ਵੱਧ ਤੋਂ ਵੱਧ ਸਾਡੀ ਸਿੱਖ ਮਰਿਆਦਾ ਨੂੰ ਜਾਣਨ ਲਈ ਆਪਣੇ ਬੱਚਿਆਂ ਨੂੰ ਸੁਣਾਉਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਕਮੈਂਟ ਦੇ ਵਿੱਚ ਧੰਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਪਾਸ਼ਾ ਲਿਖ ਕੇ ਕਮੈਂਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ